ਸਤਿ ਸ਼੍ਰੀ ਅਕਾਲ ਭਾਜੀ। ਹੋਰ ਸਭ ਠੀਕ ਹੋ?
ਹਾਂ, ਵਧੀਆ।
ਤੇ ਆਪਾਂ ਪਹੁੰਚੇ ਹਾਂ ਗੁੱਲਾ ਭਲਵਾਨ ਤੁਹਾਡੇ ਇਹਨਾਂ ਪਿੰਡਾਂ 'ਚ ਭਾਈ ਨੇ ਮਤਲਬ ਕਿ ਬਹੁਤ ਵਧੀਆ ਖੇਡਦੇ ਰਹੇ ਪਹਿਲਾਂ, ਜਿੱਦਾਂ ਰਾਣਾ ਵਾਂਝ ਹੋਇਆ।
ਗੁੱਲਾ ਭਲਵਾਨ ਮੱਦਰਾਂ ਤੋਂ। ਹਾਂ,
ਹਾਂ, ਢੇਰੀ ਵਾਲੀ ਕਬੱਡੀ ਖੇਡਦੇ ਆ, ਬਹੁਤ ਵਧੀਆ।
ਢੇਰੀ ਵਾਲੀ, ਜਿੱਦਾਂ ਮਤਲਬ ਕਿ ਹੋਰ ਇਕੱਲੇ
ਕੱਲੇ ਨੂੰ ਕੱਲਾ ਡਿੰਦੇ ਆ।
ਕੱਲੇ ਨੂੰ ਕੱਲਾ
ਇਕੱਲਾ, ਜਿੱਦਾਂ ਹੋ ਗਿਆ ਆਪਣੇ ਆਹ ਬੁੱਗਾ ਮੁੰਡਾ, ਉਹਦਾ ਡੈਡੀ ਖੇਡਦਾ ਰਿਹਾ ਇਹਨਾਂ ਨਾਲ, ਰੇਸ਼ਮ ਭਲਵਾਨ ਘਰਿਆਲੇ ਵਾਲਾ।
ਹਾਂ, ਰੇਸ਼ਮ ਭਲਵਾਨ।
ਹਾਂ ਹਾਂ।
ਤੇ ਵਧੀਆ ਤੇ ਤੁਸੀਂ ਸਮੇਂ ਕਬੱਡੀ ਖੇਡੀ।
ਸਮੇਂ ਆਪਦੇ ਸਮੇਂ ਤੇ ਬਹੁਤ ਵਧੀਆ ਖੇਡੀ ਕਬੱਡੀ।
ਹਾਂਜੀ ਹਾਂਜੀ। ਤੇ ਜਿ- ਹਾਂ, ਜਿੰਦਾ ਜਿੰਦਾ ਹੈਗਾ।
ਹਾਂ, ਇੱਥੋਂ ਇੱਕ ਜਿੰਦਾ ਭਲਵਾਨ ਸੀ, ਉਹ ਵੀ ਮੱਦਰਾਂ ਦਾ ਸੀ। ਹਾਂ, ਉਹ ਵੀ ਰੇਡਰ ਸੀ। ਇਹ ਭਲਵਾਨ ਗੁੱਲਾ ਭਲਵਾਨ ਵੀ ਰੇਡਰ ਸੀ।
ਹਾਂਜੀ। ਅੱਛਾ ਅੱਛਾ, ਠੀਕ ਠੀਕ ਹੈ।
ਹਾਂ
ਤੇ ਮਤਲਬ ਕਿ ਵੇਖੋ, ਉਹ ਸਾਹਮਣੇ ਤੁਸੀਂ ਕਬੱਡੀਆਂ ਪਾਉਣੀਆਂ, ਇਕੱਲਿਆਂ ਨੇ ਕਿੰਨੇ ਕਿੰਨੀਆਂ ਪਾਉਣੀਆਂ।
ਉਹ 'ਚ ਕਬੱਡੀਆਂ ਕਈ ਨਾ ਚਾਲੀ ਨੰਬਰ ਰੱਖਦੇ ਅਗਲੇ।
ਅੱਛਾ, ਚਾਲੀ।
ਆ ਨਹੀਂ ਟਾਈਮ ਨਹੀਂ ਸੀ, ਚਾਲੀ ਨੰਬਰ ਸੀ, ਚਾਲੀ ਨੰਬਰ ਕਰਨੇ ਪੈਂਦੇ ਸੀ, ਭਾਵੇਂ ਦੋ ਰੇਡਾਂ ਨੂੰ ਕਬੱਡੀਆਂ ਪਾਉਣੀਆਂ ਭਾਵੇਂ ਇੱਕ ਪਾਵੇ,
ਹਾਂਜੀ ਹਾਂਜੀ।
ਹਾਂ,
ਅੱਛਾ, ਚਾਲੀ ਨੰਬਰ ਕਰਨੇ ਕਰ।
ਚਾਲੀ ਨੰਬਰ ਕਰਨੇ ਪੈਂਦੇ ਸੀ।
ਵੀਹਾਂ ਦੇ ਹਾਫ
ਅੱਛਾ
ਵੀਹਾਂ ਤੇ ਹਾਫ ਹੋ ਜਾਂਦਾ ਸੀ, ਜਿਹਦੇ ਵੀਹ ਪਹਿਲੋਂ ਹੋ ਗਿਆ
ਤੇ ਵੀਹ ਫੇਰ ਬਾਅਦ ਚ, ਜਿਹਦੇ ਪਹਿਲੋਂ ਚਾਲੀ ਹੋ ਗਏ ਉਹ
ਅੱਛਾ ਅੱਛਾ, ਉਹ ਜਿੱਤ
ਉਹ ਜਿੱਤ ਗਿਆ,
ਜਿੱਤ ਗਿਆ।
ਗਿਆ।
ਉਹ ਜਿੱਤ ਗਿਆ।
ਹਾਂ,
ਇਹ ਚੀਜ਼
ਵੇਖੋ, ਉਹ ਵੀ ਕੋਈ ਸਮਾਂ ਸੀ।
ਮੈਂ ਨਾ ਬਹੁਤ ਤਗੜਾ ਕੇ
ਤੇ ਹੁਣ ਆ ਸਮੇਂ ਹਿਸਾਬ ਨਾਲ ਬਦਲਦੇ ਜਾਂਦੇ, ਜਿਸ ਤਰ੍ਹਾਂ ਹੁਣ ਇਹ ਸਰਕਲ ਕਬੱਡੀ ਆ ਗਈ ਹੈ, ਉਦੋਂ ਢੇਰੀ ਵਾਲੀ।
ਹਾਂ, ਇਹ ਜਿਹੜੀ ਕਬੱਡੀ
ਆ ਬਸ ਉਦੋਂ ਉਹ ਚੱਲੀ, ਹੁਣ ਇਹ ਚੱਲੀ ਜਾਂਦੀ ਆ।
ਹੂੰ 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 ਹੂੰ।
ਹੂੰ,
ਬਾਕੀ ਇੱਦਾਂ ਦੇ
ਸਮੇਂ ਦੇ ਨਾਲ ਆ।
ਸਮੇਂ ਦੇ ਨਾਲ ਹੀ ਸਾਰਾ ਕੁਝ।
ਇੱਦਾਂ ਦੇ ਭਲਵਾਨ ਕਿੱਥੇ ਲੱਭਣੇ ਆ ਬਾਅਦ 'ਚ, ਜਿਹੜੇ ਜਿਹੜੇ ਪਹਿਲਾਂ ਆਪਣੇ ਕਬੱਡੀਆਂ ਖੇਡ ਗਏ ਆ।
ਨਹੀਂ ਲੱਭਣੇ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਅੱਜ ਤੋਂ ਤੁਸੀਂ ਕੋਈ ਘੱਟੋ ਘੱਟ ਵੀ ਪੰਦਰਾਂ ਸਾਲ ਕਬੱਡੀ ਖੇਡੀ ਹੋਈ।
ਪੰਦਰਾਂ ਪੰਦਰਾਂ ਸੋਲਾਂ ਸਾਲ ਕਬੱਡੀ ਖੇਡੀ ਤੇ ਪੰਦਰਾਂ ਸੋਲਾਂ ਸਾਲ ਹੀ ਮੈਨੂੰ ਅਠਾਰਾਂ ਛੱਡੀ ਨੂੰ ਚੱਲੇ, ਛੱਡੀ
ਖੇਡੀ
ਹਾਂ, ਅਠਾਰਾਂ ਸਾਲ ਹੀ।
ਨੂੰ ਚੱਲੇ।
ਤੇ ਬਾਕੀ ਹਜੇ ਤੱਕ ਵੀ ਤੁਹਾਨੂੰ ਉਹ ਗੱਲਾਂ ਯਾਦ ਆਉਂਦੀਆਂ ਪਹਿਲੀਆਂ ਪੁਰਾਣੀਆਂ?
ਆਉਂਦੀਆਂ ਕੰਬੋ ਕੀ ਪਿੰਡ ਮੇਲਾ ਮੈਂ ਖੇਡ ਕੇ ਤੇ ਉੱਥੇ ਕਬੱਡੀ ਛੱਡੀ ਸੀ ਬਾਬੇ ਬਲੈਤ ਸ਼ਾਹ।
ਅੱਛਾ, ਕੰਬੋਗੇ ਲਾਸਟ ਜਿਹੜਾ ਮੈਚ ਤੁਹਾਡਾ?
ਬਾਬੇ ਬਲੈਤ
ਹਾਂ, ਲਾਸਟ ਮੈਚ ਜਾਂ ਮੈਂ ਛੱਡਿਆ, ਮੈਂ ਕੰਬੋ ਕੀ ਬਾਬੇ ਬਲੈਤ ਸ਼ਾਹ ਵਾਲਾ ਖੇਡ ਕੇ ਉੱਥੇ ਛੱਡੀ।
ਠੀਕ ਠੀਕ ਹੈ। ਬਾਕੀ ਅੱਜ ਵੀ ਤੁਹਾਨੂੰ ਯਾਦ ਕਰਦੇ, ਜਿਵੇਂ ਕਿ ਸਟਾਰ ਰਹੇ ਜਿੱਦਾਂ ਰਾਣਾ ਵਾਂਝ, ਹੋਰ ਵੀ ਜਿੱਦਾਂ ਆਪਣੇ ਹੈਗੇ ਘਰਿਆਲੇ ਵਾਲੇ, ਤੇ ਇੱਦਾਂ ਸਾਰਿਆਂ ਨੂੰ ਅੱਜ ਕੱਲ੍ਹ ਯਾਦ ਕਰਦੇ ਲੋਕ।
ਹਾਂ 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 ਹਾਂ,
ਕਰਦੇ ਕਰਦੇ ਹੈਗੇ।
ਅਜੇ ਵੀ ਕਮੈਂਟਰੀ ਜਿੱਥੇ ਆਪਾਂ ਮੈਚ ਹੁੰਦਾ, ਕਮੈਂਟਰ ਬੋਲਦੇ ਆ।
ਹਾਂ, ਬੋਲਦੇ ਬੋਲਦੇ।
ਬੋਲਦੇ ਆ, ਯਾਦ ਕਰਦੇ, ਦਿਲ 'ਚ ਵਸਦੇ ਲੋਕਾਂ ਦੇ।
ਹਾਂ,
ਹਾਂ, ਵਸਦੇ ਵਸਦੇ।
ਹਾਂ ਹਾਂ, ਇਹ ਚੀਜ਼ ਹੁੰਦੀ।
ਬਾਕੀ ਭੁੱਲਦਾ ਨਹੀਂ ਹੁੰਦਾ ਕੋਈ ਵੀ, ਜਿਹੜਾ ਬੰਦਾ ਸਟਾਰ ਹੋਵੇ ਸਦਾ ਯਾਦ ਰਹਿੰਦਾ।
ਬਿਲਕੁਲ, ਸਦਾ ਰਹਿੰਦਾ, ਸਦਾ ਰਹਿੰਦਾ।
ਹਾਂਜੀ, ਜਿੱਦਾਂ ਜੋਤਾ ਸਭਰਾਈਆ, ਚਲੋ ਉਹ ਵੀ ਵਧੀਆ।
ਹਾਂ ਹਾਂ, ਆਪਦੇ ਸਮੇਂ ਤੇ ਬਹੁਤ ਵਧੀਆ ਰਿਹਾ ਉਹ।
ਆਪਦੇ ਸਮੇਂ 'ਚੋਂ ਵੀ ਬਹੁਤ ਵਧੀਆ ਰਹੇ ਆ।
ਹਾਂ ਉਹ ਹਾਂ ਹਾਂ ਉਹ ਮੈਨੂੰ ਦੱਸ ਦਿੰਦੇ, ਮੈਂ ਇਸ ਤਰ੍ਹਾਂ ਮੈਚ ਤੇ ਕਿਤੇ ਮਿਲਣਾ ਨਾ ਮੈਨੂੰ, ਇੱਦਾਂ ਗੱਲ ਗੁੱਲ ਕਰਨੀ ਉਹਨਾਂ ਜੋਤਾ ਸਭਰਾ ਨਾਲ, ਉਹਨਾਂ ਮੈਨੂੰ ਕਹਿਣਾ ਕਿ ਇੱਦਾਂ ਦਾ ਮੈਂ ਇਕੱਲੇ ਨੇ ਮਤਲਬ ਕਿ ਜਾਫੀ ਬਣ ਜਾਣਾ,
ਸਮੇਂ ਸਮੇਂ ਨਾਲ ਜੋ ਆਪਦੇ ਸਮੇਂ ਤੇ ਰਹਿ ਗਿਆ, ਅਸੀਂ ਆਪਦੇ ਸਮੇਂ ਤੇ ਰਹਿ ਗਏ। ਹਾਂ,
ਹਾਂ,
ਰੇਡਾਂ ਪਾ ਜਾਣੀਆਂ, ਮੈਂ ਬੜੇ ਮੈਚ ਕੱਢੇ ਆ।
ਆਹੋ, ਜਾਫੀ ਬਣ ਜਾਂਦਾ, ਜਾਫੀ ਬਣ ਜਾਂਦਾ।
ਬੜੀਆਂ ਗੱਲਾਂ ਕਰਦੇ ਹੁੰਦੇ, ਵਧੀਆ ਵਧੀਆ।
ਇਹ ਭਲਵਾਨ ਹੋਣਾ ਵੀ ਬੜੀਆਂ ਪਾਈਆਂ ਏ, ਰੇਸ਼ਮ ਭਲਵਾਨ ਨੇ, ਇਹਨੇ ਜਿੰਦੇ ਨੇ, ਗੁ- ਗੁੱਲੇ ਭਲਵਾਨ ਨੇ ਬਹੁਤ ਤਗੜਾ ਖੇਡਿਆ ਏ।
ਹਾਂ ਹਾਂ, ਰੇਸ਼ ਹਾਂ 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 ਬੜੇ
ਸਾਰੇ ਤਗੜੇ ਖੇਡੇ ਆਪਣੇ ਇਧਰੋਂ ਦੇ ਇਥੋਂ,
ਵਧੀਆ
ਆਪਣੇ ਇਲਾਕੇ
ਆਪਣੇ ਜੈਮਲ
ਮਾਲੀ ਸੀਗੇ।
ਜਿਹੜੇ ਆਪਣੇ ਇਲਾਕੇ ਦੇ।
ਜੈਮਲ ਮਹਿਦੀਪੁਰੀਆ ਭਲਵਾਨ ਆਪਣੇ ਇਲਾਕੇ ਦੇ ਤੇ ਇਹੋ ਹੀ ਗੁੱਲਾ ਭਲਵਾਨ ਸੀ।